ਖਬਰ ਚੱਲ ਰਹੀ ਚਲੋ ਜੀ ਹਾਂਜੀ ਬੈਗੜੀ ਜੀ ਦਾ ਖਲਸਾ ਬੈਗੜੀ ਜੀ ਦੀ ਫਤਿਹ ਅੱਜ ਪਿੰਡ ਕਿਲਾਪਰੀਆਂ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਇਨਸਪੈਕਟਰ ਦਾ ਜਿਹੜਾ ਉਹ ਘਰਾਓ ਕੀਤਾ ਗਿਆ ਹੈਗਾ ਕਿਉਂਕਿ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਜਿਹੜੀ ਇੱਕ ਦੋ ਢੇਰੀਆਂ ਨੇ ਜਿਹੜੀਆਂ ਵਿਕੇ ਰੇ ਸਿਰਫ ਦੋ ਬੋਲੀਆਂ ਹੋਈਆਂ ਨੇ ਹਾਲੇ ਤੱਕ ਪਰਸੋਂ ਆਇਆ ਸੀਗਾ ਅੱਜ ਆਇਆਗਾ ਅੱਜ ਆਏ ਲੰਘਾ ਕਿਨਾਰੇ ਕੁੱਤੇ ਵਾਂਗੂ ਘੇੜਾ ਦੇਖ ਕੇ ਢੇਰੀਆਂ ਉਤੋਂ ਦੀ ਇਸ ਕਰਕੇ ਅੱਜ ਉਹਦਾ ਘਰਾਓ ਕੀਤਾਗਾ ਵੀ ਜਿੰਮੇ ਸਾਰੀਆਂ ਮੰਡੀਆਂ ਦੇ ਵਿੱਚ ਚੱਲਦਾ ਹੈਗਾ 19 20 ਜਿਹੜਾ ਵੀ ਚੱਲਦਾ ਹੈਗਾ ਉਸ ਤਰ੍ਹਾਂ ਸਾਨੂੰ ਮਨਜ਼ੂਰ ਹੈਗਾ ਜੇ ਇਸ ਤਰ੍ਹਾਂ ਭੱਜੜ ਕੇ ਬੋਲੀ ਕਰਾਣੀਆਂ ਸਾਨੂੰ ਨਹੀਂ ਮਨਜ਼ੂਰ ਅਸੀਂ ਉਹਨਾਂ ਚਿਰ ਇਹਦਾ ਘਰਾਓ ਹੈ ਜਿਹੜਾ ਉਹ ਕਰਕੇ ਰੱਖਾਂਗੇ ਜਿੰਨਾ ਚਿਰ ਸਾਡਾ ਜਿਹੜਾ ਹੱਲ ਨਹੀਂ ਕਰਦਾ ਇਹ ਇਨਸਪੈਕਟਰ ਕਿਉਂਕਿ ਤੁਸੀਂ ਦੇਖ ਸਕਦੇ ਹੋ ਇਸ ਸਾਲ ਜਿਹੜੀ ਕਿਸਾਨਾਂ ਤੇ ਬਹੁਤ ਮਾਰ ਹੈ ਜੀ 10 ਮਣ ਤੋਂ ਲੈ ਕੇ ਤਕਰੀਬਨ 40 ਮਣ ਤੱਕ ਕਿਸਾਨਾਂ ਨੂੰ ਘਾਟ ਹੈਗਾ ਇਹ 1 ਰੁਪਏ ਦਾ ਘਾਟਾ ਜਿਹੜਾ ਚੰਨ ਨੂੰ ਪਿਆਰ ਨਹੀਂ ਹੈਗੇ ਨਾ ਕੋਈ ਆਰਥ ਹੈ ਨਾ ਕੋਈ ਸੈਲਰ ਵਾਲਾ ਵੀ ਸਾਡੀ ਕਮਾਈ ਚੋਂ ਘੱਟ ਮੈਂ ਭਾਵੇਂ ਕਿਸਾਨਾਂ ਤੋਂ ਹੀ ਤਾਂ ਸੱਜੇ ਪਹੁੰਚਾ ਉਸ ਕਰਕੇ ਅਸੀਂ ਪਿੰਡ ਦੇ ਵੀ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆਂ ਵੀ ਛੇਤੀ ਛੇਤੀ ਹੋਰ ਗਿਣਤੀ ਲੈ ਕੇ ਇੱਥੇ ਪਹੁੰਚੋ ਤਾਂ ਕਿ ਆਪਾਂ ਇਹਦੇ ਤੇ ਦਬਾਅ ਬਣਾ ਕੇ ਜਿਹੜਾ ਕੋਈ ਅਗਲਾ ਹੱਲਾ ਕਰਵਾ ਸਕੀਏ ਤਾਂ ਫੇਰ ਨਾ ਕੋਈ ਸ਼ੀਂਜ ਆਪਾਂ ਨੂੰ ਦਿੱਕਤ ਆਵੇ ਤੁਸੀਂ ਦੇਖ ਸਕਦੇ ਹੋ ਸਾਰੀ ਹਜ਼ਾਰ ਬੋਰੀ ਮੰਡੀ ਦੇ ਵਿੱਚ ਭਰੀ ਹੈ ਤੋ ਬਹੁਤ ਹੀ ਸਤਿਕਾਰਯੋਗ ਕਿਸਾਨ ਦੋਸਤੋ ਜੋ ਪਿੰਡ ਕਿਲੇ ਦੇ ਵਿੱਚ ਸਾਰੀ ਸੰਘਰਸ਼ੀਲ ਜਥੇਬੰਦੀਆਂ ਦੇ ਵੱਲੋਂ ਇੱਥੋਂ ਦੇ ਇਨਸਪੈਕਟਰ ਦਾ ਜਿਹੜਾ ਘ੍ਰਿਆਉ ਕੀਤਾ ਗਿਆਗਾ ਹਾਲਾਂਕਿ ਇਹ ਹਰਾਮਖੋਰੀ ਦੀ ਨੀਤੀ ਦੇ ਮੁਤਾਬਕ ਜਿਹੜੀ ਇੱਥੇ ਬੋਲੀ ਆ ਇੱਥੇ ਦਾ ਇਨਸਪੈਕਟਰ ਆ ਉਹ ਕਰ ਰਿਹਾਗਾ ਕਿਉਂਕਿ ਲਗਭਗ ਜੇ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਫਸਲ ਆ ਗਈ ਉਹ ਅੱਧ ਤੋਂ ਵੱਧ ਆ ਜਿਹੜੀ ਕਟਾਈ ਹੋ ਗਈ ਹੈਗੀ ਸਾਰੀਆਂ ਮੰਡੀਆਂ ਦੀ ਜਿਹੜੀ ਪ੍ਰਬੰਧਾਂ ਨੂੰ ਲੈ ਕੇ ਤਾਂ ਸਰਕਾਰ ਦਾ ਦੇਖੋ ਪੂਰੇ ਹੀ ਜਿਹੜਾ ਸਾਰੇ ਪਾਸੇ ਖੇਲ ਹੋਈ ਹੋਈ ਹੈਗੀ ਪਰ ਐਤਕੀ ਜਿਵੇਂ ਅੱਧੇ ਪੰਜਾਬ ਆ ਜਿਹੜਾ ਉਹਦਾ ਉਹੀ ਫਾਸਲਾ ਜਿਹੜੀ ਖਰਾਬ ਹੋ ਗਈ ਹੈ ਤੇ ਕੁਝ ਜਿਹੜੀ ਜਿਹੜੇ ਪੰਜਾਬ ਚ ਅੱਧੇ ਚ ਰਹਿੰਦੀ ਸੀ ਉਹ 10 ਤੋਂ 15 ਤੋਂ 20 ਮਾਣਾ ਜਿਹੜਾ ਘਾਟਾ ਕੀਲੇ ਦੇ ਮਗਰ ਕਿਉਂਕਿ ਐਤਕੀ ਸੈਂਦਰਾਂ ਵਾਲਿਆਂ ਨੂੰ ਤਾਂ ਉਹੀ ਗੱਟੇ ਜਿਹੜੇ ਜੀਰੀ ਦੇ ਪੂਰੇ ਨਹੀਂ ਹੋਣੇ ਹੈਗੇ ਤਾਂ ਆਹ ਮਾਰਦੇ ਆ ਤੇ ਸਾਰੀਆਂ ਮੰਡੀਆਂ ਚ ਜਿਵੇਂ ਸਨਾਮ ਆ ਜਾਂ ਵੱਡੀਆਂ ਮੰਡੀਆਂ ਸੰਗਰੂਰ ਆ ਜਾਂ ਮੇਰੇ ਪਿੰਡ ਨਮੋਲਦੀ ਵੀ ਮੰਡੀ ਆ ਝਾਰ ਲੱਗੀਆਂ ਦਾ ਨਾਲ ਦੀ ਨਾਲ ਕੰਡਾ ਚੱਲੀ ਜਾਂਦਾਗਾ ਪਰ ਇੱਥੋਂ ਦਾ ਪਤਾ ਨਹੀਂ ਕਿਹੜਾ ਸਿਸਟਮ ਹੈ ਕਿਲੇ ਦਾ ਪਤਾ ਨਹੀਂ ਇੱਥੇ ਕਿਹੜਾ ਕਿੰਨੇ ਕਿ ਮੁਕਚਰ ਵੱੱਡਾ ਵਾਲੀ ਜੀਰੀ ਹੈ ਮੰਡੀ ਦੇ ਵਿੱਚ ਖੰਡਿਆਈਆਂ ਵੀ ਪਈਆਂ ਨੇ ਪਹਿਲੀ ਮੰਡੀ ਦੇਖਿਓ ਜਿੱਥੇ ਜੀਰੀ ਆ ਜਿਹੜੀ ਖੰਡਿਆਈ ਪਈ ਆਗੀ ਹਾਲਾਂਕਿ ਨਹੀਂ ਸਾਰੀਆਂ ਮੰਡੀਆਂ 'ਚ ਐਂ ਕੰਮ ਚੱਲ ਰਿਹਾ ਹੈਗਾ ਸੁੱਕੀ ਜੀਰੀ ਜਮਾ ਸੁੱਕੀ ਹਾਂ ਤੇ ਪਰ ਇੱਥੋਂ ਦਾ ਪਤਾ ਨਹੀਂ ਇਨਸਪੈਕਟਰ ਨੇ ਫੈਲਰਾਂ ਵਾਲੇ ਤੋਂ ਇਹ じゃ ਕੀ ਲੈਟਾ ਹੋਇਆਗਾ ਕਿਉਂਕਿ ਅਸਲ ਦੇ ਵਿੱਚ ਹੁੰਦਾ ਇਹ ਹੈਗਾ ਜੇ ਜੇ ਕੋਈ ਵੀ ਵਿਭਾਗ ਦੇ ਦਾ ਜਾਂ ਕਿਹੜੀ ਵੀ ਕੰਪਨੀ ਦਾ ਇਨਸਪੈਕਟਰ ਆਗਾ ਇਹਨਾਂ ਦੀ ਫੈਲਰਾਂ ਵਾਲਾ ਨਾ ਸਾਈਟਿੰਗ ਹੁੰਦੀ ਹੈ ਜੇ ਨਹੀਂ ਹੈਗੀ ਗੁਰਦੁਆਰੇ ਚੜਕੇ ਥਾਉ ਖਾਜੇ ਇਨਸਪੈਕਟਰ ਵੀ ਮੈਂ ਨਹੀਂ ਕਰਦਾ ਹੈਗਾ ਇਹਨਾਂ ਨੇ ਰੁਪਈਆ 2 ਰੁਪਈਏ ਗੱਟੇ ਮਾਗਰ ਕਰੇ ਹੁੰਦੇ ਨੇਗੇ ਉਹ ਫਿਰ ਇਥੇ ਕਰਕੇ ਇਹਨੂੰ ਹਲਿਆਓ ਜੀ ਇਹਨੂੰ ਐਂ ਕਰੋ ਜੀ ਅੱਜ ਜਿਹੜੀ ਅੱਜ ਵੱਡੀ ਗਈ ਆ ਉਹਦਾ ਮਕਚਰ ਲਾ ਲਓ ਜੇ ਉਹਦਾ ਅੱਜ 11 ਆਉਂਦਾਗਾ ਉਹਦਾ ਕੱਲ ਨੂੰ ਲਾ ਲਓ 23 ਆਊਗਾ ਕਿਉਂਕਿ ਇਹਨੇ ਗਮ ਖਾਣੀ ਖਾਣਾਗਾ ਹਰ ਇੱਕ ਫਸਲੀ ਗਮ ਖਾਂਦੀ ਆਗੀ ਇਸ ਕਰਕੇ ਇਹ ਹਰਾਮਖੋਰੀ ਨੀਤੀ ਜੋ ਜਿਹੜੀ ਇਥੋਂ ਦਾ ਇਨਸਪੈਕਟਰ ਹੈਗਾ ਉਹ ਕਿਸਾਨਾਂ ਨੂੰ ਬਦੀਨ ਕਰਨ ਦਾ ਮਾਰਾ ਜਾਂ ਤਾਂ ਉਹ ਦੇਖੋ ਇਥੋਂ ਦੇ ਕਿਤੇ ਮੰਤਰੀ ਸੰਤਰੀ ਦਾ ਨੇੜੇ ਹੋ ਸਕਦਾਗਾ ਜਾਂ ਦੂਜੀ ਗੱਲ ਫਿਰ ਜਿਵੇਂ ਕਿਉਂਕਿ ਇਹ ਉਹੀ ਗੱਲ ਆ ਗਈ ਜਿਵੇਂ ਹੁਣ ਪਿਛਲੇ ਦਿਨਾਂ 'ਚ ਦੇਖਣ ਨੂੰ ਮਿਲਿਆ ਜਿਹੜੇ ਕਹਿੰਦੇ ਤੇ ਵੀ ਸਾਡੇ ਤਾਂ ਭ੍ਰਿਸ਼ਟਾਚਾਰ ਨਹੀਂ ਸਾਡੇ ਤਾਂ ਸਰਕਾਰ ਦੇ ਵਿੱਚ ਕੋਈ ਵੀ ਐਹੋ ਜਿਹੀ ਰਿਸ਼ਵਤ ਨਹੀਂ ਚੱਲਦੀ ਹੈਗੀ ਆਹ ਦੇਖ ਲਓ ਤੁਸੀਂ ਪਿਛਲੇ ਦਿਨਾਂ 'ਚ ਜਮਾ ਜਿਹੜੇ ਨੇੜੇ ਦੇ ਉਹਨਾਂ ਦੇ ਅਫਸਰ ਸਾਹੀ ਦੀ ਜਿਹੜੀ ਉਹਨਾਂ ਦੀ ਸਾਰਾ ਤੈਅ ਕਰਕੇ ਦਿੰਦੀ ਸੀ ਰੂਟ ਮੈਪ ਖੋਦੋ ਉਹੀ ਜਿਹੜੇ ਪੈਸਿਆਂ 'ਚ ਰਿਸ਼ਵਤ 'ਚ ਫੜੇ ਗਏ ਨੇਗੇ ਭੋਲਰ ਵਰਗੇ ਜੇਲਾ 'ਚ ਠਿੱਟੇ ਨੇਗੇ ਇਦ ਕਰਕੇ ਸਾਰੀ ਜਿਹੜੀ ਥੱਲੋਂ ਲੈ ਕੇ ਤਹਾਂ ਤੱਕ ਸਿਸਟਮ ਆ ਜਿਹੜਾ ਇਹ ਗੰਦਾ ਹੋਇਆ ਹੋਇਆਗਾ ਅਸਲ ਦੇ ਵਿੱਚ ਉਹ ਗੰਦੇ ਦੇ ਵਿੱਚ ਹੀ ਇੱਥੋਂ ਦਾ ਜਿਹੜਾ ਇਨਸਪੈਕਟਰ ਆਵੇ ਤੱਕ ਜਿਹੜਾ ਮਰਜ਼ੀ ਆ ਉਹ ਵੀ ਗੰਦਲਿਆ ਹੋਇਆਗਾ ਇਦ ਕਰਕੇ ਉਹਨਾਂ ਚਿਰ ਕਰਿਓ ਜਾਰੀ ਰਹਿਊਗਾ ਜਿੰਨਾ ਚਿਰ ਇੱਥੋਂ ਦਾ ਇਨਸਪੈਕਟਰ ਆ ਜਿਹੜਾ ਥਾਰੀਆਂ ਢੇਰੀਆਂ ਨੇ ਜਿਹੜੀਆਂ ਝੜੀਆਂ ਹੋਈਆਂ ਨੇ ਉਹਨਾਂ ਦੀ ਬੋਲੀ ਨਹੀਂ ਲਿਖਦਾ ਹੈਗਾ ਤੇ ਜੇ ਉਹਦੇ ਮਨ ਦੇ ਵਿੱਚ ਇਹ ਹੈਗਾ ਵੀ ਮੈਂ ਇਹ ਨਹੀਂ ਬੋਲੀ ਕਰਦਾ ਕਿਉਂਕਿ ਘਟਾਉਣ ਚ ਟੀਲਾ ਹੁੰਦਾਗਾ ਤਾਂ ਨਾ ਅਸੀਂ ਘਰੇ ਜਾਈਏ ਨਾ ਪਾਈ ਤੈਨੂੰ ਜਾਣ ਦਈਏ ਅਸੀਂ ਰਾਤ ਇੱਥੇ ਕੱਟਾਂਗੇ ਤੂੰ ਇੱਕ ਰਾਤ ਹੋਰੇ ਕੱਟ ਲਾ ਪਤਾ ਲੱਗ ਜੂਗਾ ਕਿੰਨੀ ਕ ਔਖੀਆਂ ਮੰਡੀਆਂ 'ਚ ਰਾਤਾਂ ਕੱਟਣੀਆਂ ਇੱਕ ਤਾਂ ਅਸੀਂ ਸਾਰੇ ਦੇਸ ਦਾ ਢਿੱਡ ਭਰੀਏ ਦੂਜੇ ਪਾਸੇ ਫਸਲ ਵੇਚਣ ਲਈ ਅਸੀਂ ਆ ਖੰਡਿਆਈਏ ਫਸਲ ਨੂੰ ਤੇ ਉਲਟਾ ਉਹਦੇ ਤੋਂ ਹੀ ਪੈਰਲੈਲ ਚੜੀਏ ਇਹਦਾ ਯਾਰ ਉਹੀ ਸ਼ਰਮ ਵਾਲੀ ਗੱਲ ਆ ਗਈ ਹੁਣ ਤਾਂ ਨਾਲੇ ਆ ਦਿਨਾਂ 'ਚ ਤਾਂ ਇਤਕੀ ਤਾਂ ਗਰਮਾਇਸੇ ਇੰਨੀ ਪੈ ਰਹੀ ਆ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਜੀਰੀ ਕੱਚੀ ਹੋਊਗੀ ਜੀਰੀਆਂ ਦਾ ਤਾਂ ਉਹੀ ਧੂਆਂ ਨਿਕਲਿਆ ਪੈਸ ਇਸ ਵਾਰ ਇਦ ਕਰਕੇ ਉਹਨਾਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਸਾਰੀਆਂ ਸੰਘਰਸ਼ੀ ਜਥੇਬੰਦੀਆਂ ਨੇਗੀਆਂ ਉਹਨਾਂ ਜਿਹੜ ਘਰੇ ਹੋਗਾ ਜਿਹੜਾ ਜਾਰੀ ਰਹੂਗਾ ਸਾਰੇ ਕਿਸਾਨ ਦੋਸਤਾਂ ਨੂੰ ਬੇਨਤੀ ਆਲੇ-ਦਾਲੇ ਦੇ ਪਿੰਡਾਂ ਜਿਹੜੇ ਸਾਰੇ ਆਓ ਆਪਾਂ ਦਾਣਾ-ਦਾਣਾ ਕਿਲੇ ਭਰੀਆਂ ਦਾ ਚਕਾਈਏ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਮੰਡੀਆਂ ਦਾ ਵੀ ਇਹੇ ਮੰਡੀ ਦੇਖ ਕੇ ਹੋਰ ਹਾਲ ਜਿਹੜਾ ਬੁਰਾ ਹੋਣਾ ਦਾ ਇਸ ਕਰਕੇ ਧੰਨਵਾਦ ਸਾਰੇ ਕਿਸਾਨ ਭਰਾ ਕਿਲੇ ਦੀ ਮੰਡੀ 'ਚ ਪਹੁੰਚੋ ਇੱਕ ਦੋ ਢੇਰੀਆਂ ਨੇ ਜਿਹੜੀਆਂ ਵਿਕੇ ਰੇ ਸਿਰਫ ਦੋ ਬੋਲੀਆਂ ਹੋਈਆਂ ਨੇ ਹਾਲੇ ਤੱਕ ਪਰਸੋਂ ਆਇਆ ਸੀਗਾ ਅੱਜ ਆਇਆਗਾ ਅੱਜ ਹਾਏ ਲੰਗਾ ਕਿਹਨਾਂ ਦੇ ਕੁੱਤੇ ਵਾਂਗੂ ਘੇੜਾ ਦੇਖ ਕੇ ਤੇਰੀਆਂ ਉਤੋਂ ਦੀ ਇਸ ਕਰਕੇ ਅੱਜ ਉਹਦਾ ਘਰਾਓ ਕੀਤਾਗਾ ਵੀ ਜਿੰਮੇ ਸਾਰੀਆਂ ਮੰਡੀਆਂ ਦੇ ਵਿੱਚ ਚੱਲਦਾ ਹੈਗਾ 19 20 ਜਿਹੜਾ ਵੀ ਚੱਲਦਾ ਹੈਗਾ ਉਸ ਤਰ੍ਹਾਂ ਸਾਨੂੰ ਮਨਜ਼ੂਰ ਹੈਗਾ ਜੇ ਇਸ ਤਰ੍ਹਾਂ ਭੱਜੜੜ ਕੇ ਬੋਲੀ ਕਰਾਣੀਆਂ ਸਾਨੂੰ ਨਹੀਂ ਮਨਜ਼ੂਰ ਅਸੀਂ ਉਹਨਾਂ ਚਿਹਰਾ ਇਹਦਾ ਘਰਾਓ ਹੈ ਜਿਹੜਾ ਉਹ ਕਰਕੇ ਰੱਖਾਂਗੇ ਜਿੰਨਾ ਚਿਰ ਸਾਡਾ ਜਿਹੜਾ ਹੱਲ ਨਹੀਂ ਕਰਦਾ ਇਹ ਇਨਸਪੈਕਟਰ ਕਿਉਂਕਿ ਤੁਸੀਂ ਦੇਖ ਸਕਦੇ ਹੋ ਇਸ ਸਾਲ ਜਿਹੜੀ ਕਿਸਾਨਾਂ ਤੇ ਬਹੁਤ ਮਾਰ ਹੈ ਜੀ 10 ਮਣ ਤੋਂ ਲੈ ਕੇ ਤਕਰੀਬਨ 40 ਮਣ ਤੱਕ ਕਿਸਾਨਾਂ ਨੂੰ ਘਟ ਹੈਗਾ ਇਹ 1 ਵੀ ਰੁਪਏ ਦਾ ਘਟਾ ਜਿਹੜਾ ਚੰਨ ਨੂੰ ਪਿਆਰ ਨਹੀਂ ਹੈਗੇ ਨਾ ਕੋਈ ਆੜਥੇ ਆ ਨਾ ਕੋਈ ਸੈਲਰ ਵਾਲਾ ਵੀ ਸਾਡੀ ਕਮਾਈ ਨੂੰ ਘਟਮਿਆ ਪਈ ਕਿਸਾਨਾਂ ਜਿਹੜਾ ਸੈਲਰ ਫੇਰ ਜਾ ਉਸ ਕਰਕੇ ਅਸੀਂ ਪਿੰਡ ਦੇ ਵੀ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਛੇਤੀ ਛੇਤੀ ਹੋਰ ਗਿਣਤੀ ਲੈ ਕੇ ਇੱਥੇ ਪਹੁੰਚੋ ਤਾਂ ਕਿ ਆਪਾਂ ਇੱਧੇ ਤੇ ਦਬਾਅ ਬਣਾ ਕੇ ਜਿਹੜਾ ਕੋਈ ਅਗਲਾ ਹੱਲਾ ਕਰਵਾ ਸਕੀਏ ਤਾਂ ਫੇਰ ਨਾ ਕੋਈ ਸ਼ੀਂਜ ਆਪਾਂ ਨੂੰ ਦਿੱਕਤ ਆਵੇ ਤੁਸੀਂ ਦੇਖ ਸਕਦੇ ਹੋ ਸਾਰੀ ਹਜ਼ਾਰ ਬੋਰੀ ਮੰਡੀ ਦੇ ਵਿੱਚ ਭਰੀ ਹੈ। ਤੋਂ ਬਹੁਤ ਹੀ ਸਤਿਕਾਰਯੋਗ ਕਿਸਾਨ ਦੋਸਤੋ ਜੋ ਪਿੰਡ ਕਿਲੇ ਦੇ ਵਿੱਚ ਸਾਰੀ ਸ਼ਿਗਰਤੀਲ ਜਥੇਬੰਦੀਆਂ ਦੇ ਵੱਲੋਂ ਇੱਥੋਂ ਦੇ ਇਨਸਪੈਕਟਰ ਦਾ ਜਿਹੜਾ ਘਰੇਉ ਕੀਤਾ ਗਿਆਗਾ। ਹਾਲਾਂਕਿ ਇਹ ਹਰਾਮਖੋਰੀ ਦੀ ਨੀਤੀ ਦੇ ਮੁਤਾਬਕ ਜਿਹੜੀ ਇੱਥੇ ਬੋਲੀ ਆ ਇੱਥੇ ਦਾ ਇਨਸਪੈਕਟਰ ਉਹ ਕਰ ਰਿਹਾਗਾ ਕਿਉਂਕਿ ਲਗਭਗ ਜੇ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਫਸਲ ਆ ਗਈ ਉਹ ਅੱਧ ਤੋਂ ਵੱਧ ਆ ਜਿਹੜੀ ਕਟਾਈ ਹੋ ਗਈ ਹੈਗੀ। ਸਾਰੀਆਂ ਮੰਡੀਆਂ ਦੀ ਜਿਹੜੀ ਪਰਵੰਦਾ ਨੂੰ ਲੈ ਕੇ ਤਾਂ ਸਰਕਾਰ ਦਾ ਦੇਖੋ ਪੂਰੇ ਹੀ ਜਿਹੜਾ ਸਾਰੇ ਪਾਸੇ ਫੇਲ ਹੋਈ ਹੋਈ ਹੈਗੀ ਪਰ ਐਤਕੀ ਜਿਵੇਂ ਅੱਧੇ ਪੰਜਾਬ ਆ ਜਿਹੜਾ ਉਹਦਾ ਉਹੀ ਫਾਸਲਾ ਜਿਹੜੀ ਖਰਾਬ ਹੋ ਗਈ ਤੇ ਕੁਝ ਜਿਹੜੀ ਜਿਹੜੇ ਪੰਜਾਬ ਚ ਅੱਧੇ ਚ ਰਹਿੰਦੀ ਸੀ ਉਹ 10 ਤੋਂ 15 ਤੋਂ 20 ਮਾਣਾ ਜਿਹੜਾ ਘਾਟਾ ਕੀਲੇ ਦੇ ਮਗਰ ਕਿਉਂਕਿ ਐਤਕੀ ਸੈਂਦਰਾਂ ਵਾਲਿਆਂ ਨੂੰ ਤਾਂ ਉਹੀ ਗੱਟੇ ਜਿਹੜੇ ਜੀਰੀ ਦੇ ਪੂਰੇ ਨਹੀਂ ਹੋਣੇ ਹੈਗੇ ਤਾਂ ਹਾਂ ਮਾਰਦੇ ਆ ਤੇ ਸਾਰੀਆਂ ਮੰਡੀਆਂ ਚ ਜਿਵੇਂ ਸਨਾਮ ਹੈ ਜਾ ਵੱਡੀਆਂ ਮੰਡੀਆਂ ਸੰਗਰੂਰ ਆ ਜਾਂ ਮੇਰੇ ਪਿੰਡ ਨਮੋਲਦੀ ਵੀ ਮੰਡੀ ਆ ਚਾਰ ਲੱਗੀਆਂ ਦਾ ਨਾਲ ਦੀ ਨਾਲ ਕੰਡਾ ਚੱਲੀ ਜਾਂਦਾਗਾ ਪਰ ਇੱਥੋਂ ਦਾ ਪਤਾ ਨਹੀਂ ਕਿਹੜਾ ਸਿਸਟਮ ਆ ਕਿੱਲੇ ਦਾ ਪਤਾ ਨਹੀਂ ਇੱਥੇ ਕਿਹੜਾ ਕਿੰਨੇ ਕਿ ਮੁਕਚਰ ਵੱੱਡਾ ਲਈ ਜੀਰੀ ਆ ਇਹ ਮੰਡੀ ਦੇ ਵਿੱਚ ਖੰਡਿਆਈਆਂ ਵੀ ਪਈਆਂ ਨੇ ਪਹਿਲੀ ਮੰਡੀ ਦੇਖਿਓ ਜਿੱਥੇ ਜੀਰੀ ਆ ਜਿਹੜੀ ਖੰਡਿਆਈ ਪਈ ਆਗੀ ਹਾਲਾਂਕਿ ਨਹੀਂ ਸਾਰੀਆਂ ਮੰਡੀਆਂ 'ਚ ਐਂ ਕੰਮ ਚੱਲ ਰਿਹਾਗਾ ਸੁੱਕੀ ਜੀਰੀ ਜਮਾ ਸੁੱਕੀ ਹਾਂ ਤੇ ਪਰ ਇੱਥੋਂ ਦਾ ਪਤਾ ਨਹੀਂ ਇਨਸਪੈਕਟਰ ਨੇ ਫੈਲਰਾਂ ਨਾਲ ਤੋਂ ਇਹ じゃ ਕੀ ਲੈਤਾ ਹੋਇਆਗਾ ਕਿਉਂਕਿ ਅਸਲ ਦੇ ਵਿੱਚ ਇਹ ਹੁੰਦਾ ਇਹ ਹੈਗਾ ਇਹ ਜਿਹੜੇ ਕੋਈ ਵੀ ਵਿਭਾਗ ਦੇ ਦਾ ਜਾਂ ਕਿਹੜੀ ਵੀ ਕੰਪਨੀ ਦਾ ਇਨਸਪੈਕਟਰ ਆਗਾ ਇਹਨਾਂ ਲਈ ਫਾਈਲਰਾਂ ਨਾਲ ਸਾਈਟਿੰਗ ਹੁੰਦੀ ਹੈ ਜੇ ਨਹੀਂ ਹੈਗੀ ਗੁਰਦੁਆਰੇ ਚੜ੍ਹ ਕੇ ਥਾਉ ਖਾ ਜੇ ਇਨਸਪੈਕਟਰ ਵੀ ਮੈਂ ਨਹੀਂ ਕਰਦਾ ਹੈਗਾ ਇਹਨਾਂ ਨੇ ਰੁਪਿਆ 2 ਰੁਪਏ ਗੱਟੇ ਮੰਗ ਕਰੇ ਹੁੰਦੇ ਨੇਗੇ ਉਹ ਫਿਰ ਇਥੇ ਕਰਕੇ ਇਹਨੂੰ ਹਲਿਆਓ ਜੀ ਇਹਨੂੰ ਐ ਕਰੋ ਜੀ ਅੱਜ ਜਿਹੜੀ ਅੱਜ ਵੱਡੀ ਗਈ ਆ ਉਹਦਾ ਮੁਕਚਰ ਲਾ ਲਓ ਜੇ ਉਹਦਾ ਅੱਜ 11 ਆਉਂਦਾਗਾ ਉਹਦਾ ਕੱਲ ਨੂੰ ਲਾ ਲਿਓ 23 ਆਊਗਾ ਕਿਉਂਕਿ ਇਹਨੇ ਗਮ ਖਾਣੀ ਖਾਣਾਗਾ ਹਰ ਇੱਕ ਫਸਲੀ ਗਮ ਖਾਂਦੀ ਹੈਗੀ ਇਥੇ